ਇਹ ਅਠਾਸੀ ਮਾਡਲ ਆ ਵੀਰੇ, ਪੰਜਾਬ ਦਾ ਨੰਬਰ ਆ, ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ ਚਾਰੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ,
ਇਹ ਮਾਡਲ ਦੋ ਹਜ਼ਾਰ ਦਸ ਆ, ਟਾਇਰਾਂ ਦੀ ਕੰਡੀਸ਼ਨ ਪਚਾਸੀ ਤੋਂ ਨੱਬੇ ਪਰਸੈਂਟ ਗੁੱਡੀਅਰ ਕੰਪਨੀ ਦੇ ਆ।
ਅੱਛਾ ਜੀ।
ਨੌਂ ਸੌ ਮੈਸੀ ਆ ਵੀਰੇ, ਫਸਟ ਓਨਰ ਹੈ ਵੀ ਟਰੈਕਟਰ, ਨਗਦ ਕੈਸ਼ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨਾਲ ਦੇ ਟਾਇਰ ਵਗੈਰਾ, ਉੱਨੀ ਮਾਡਲ ਆ, ਨਾਲ ਦੇ ਟਾਇਰ ਵਗੈਰਾ, ਸਾਰਾ ਸ਼ੀਲਡ ਆ ਟਰੈਕਟਰ।
ਹਾਂਜੀ, ਸਾਰਾ ਸੀਲਡ ਹੈ।
ਇਹ ਦੋ ਹਜ਼ਾਰ ਦਸ ਮਾਡਲ ਆ ਵੀਰੇ, ਪੰਜਾਬ ਦਾ ਨੰਬਰ ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਪਾਂ moga tractor mandi ਤੇ ਪਹੁੰਚੇ ਆ, ਜਿੱਥੇ ਬਾਈ ਆਪਣੇ ਨਾਲ ਨਿੱਕਾ ਜੁੜਿਆ। ਸਤਿ ਸ੍ਰੀ ਅਕਾਲ ਬਾਈ ਨਿੱਕੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ?
ਹੋਰ ਠੀਕ ਹੈ ਬਾਈ ਨਿੱਕੇ?
ਵਧੀਆ ਵਧੀਆ ਬਾਈ ਜੀ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ ਨਿੱਕੇ?
ਅੱਜ ਪੰਜ ਟਰੈਕਟਰ ਆ ਵੀਰੇ ਆਪਣੇ ਕੋਲ।
ਪੰਜ।
ਹਾਂਜੀ ਵੀਰੇ, ਸਾਰੇ ਵੱਡੇ ਟਰੈਕਟਰ ਹੀ ਆ ਜੀ, ਬਿਨਾਂ ਫੋੜ ਤੋਂ।
ਸਾਰੇ ਉੱਚੀਆਂ ਕੰਡੀਸ਼ਨਾਂ ਦੇ ਨੇ? ਠੀਕ ਹੈ ਜੀ, ਇਕੱਲੇ ਫੋੜ ਛੱਡ ਕੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਫੁੱਲ ਗਾਰੰਟੀ ਆ ਵੀਰੇ। ਬੇਸ਼ੱਕ ਦੀ ਅੱਜ ਨਹੀਂ, ਦਸਾਂ ਸਾਲਾਂ ਬਾਅਦ ਵੀ ਆਪਣੇ ਘਰੇ ਓਨੇ ਦਾ ਜਿੰਨੇ ਦਾ ਲੈ ਕੇ ਜਾਓਗੇ, ਜੇ ਕਾਪੀ ਕਾਗਜ਼ਾਂ ਦੀ ਗਲਤ ਕੋਈ ਪ੍ਰੋਬਲਮ ਆਉਂਦੀ ਆ ਤਾਂ ਓਨੇ ਦਾ ਟਰੈਕਟਰ ਘਰੇ ਛੱਡ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰੇ,
ਤੇ ਹੁਣ ਆਪਾਂ ਫੋਰਡ ਤੋਂ ਸਟਾਰਟ ਕਰਦੇ ਹਾਂ, ਸੱਤੀ ਸੌ ਤੋਂ, ਮੋਡੀਫਾਈਵ ਤੋਂ। ਇਹਦੇ ਬਾਰੇ ਦੱਸੀ ਬਾਈ।
ਇਹ ਅਠਾਸੀ ਮਾਡਲ ਆ ਵੀਰੇ, ਪੰਜਾਬ ਦਾ ਨੰਬਰ ਆ, ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ ਚਾਰੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਟੂ ਕੇ ਦਾ ਪੇਂਟ ਆ, ਪੇਂਟ ਦੀ ਆਪਣੀ ਪੰਜ ਸਾਲ ਦੀ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵਾਹ ਕੇ ਚਲਾ ਕੇ ਚੈੱਕ ਕਰਕੇ ਲੈ ਕੇ ਜਾਇਓ ਟਰੈਕਟਰ।
ਠੀਕ ਹੈ ਜੀ। ਹਾਂ, ਬਾਕੀ ਸਾਰੀ ਗਾਰੰਟੀ ਹੈ।
ਹਾਂਜੀ ਵੀਰੇ, ਤੇ ਫੁੱਲ ਗਾਰੰਟੀ ਵਾਲੇ ਟਰੈਕਟਰ ਆ ਵੀਰੇ, ਜਿੰਨੇ ਵੀ ਜਿਹੜੇ ਟਰੈਕਟਰ ਦੇ ਹੱਥ ਰੱਖਣਗੇ ਆਪਾਂ ਉਹੀ ਟਰੈਕਟਰ ਚੈੱਕ ਕਰਾ ਦਾਂਗੇ ਵਾਹ ਕੇ, ਇਕੱਲਾ ਫੋਰਡ ਦਾ ਨਹੀਂਗਾ।
ਠੀਕ
ਬਾਕੀ ਫੋਰਡ ਦਾ ਥੋੜਾ ਜਿਹਾ ਜ਼ਿਆਦਾ ਸ਼ੌਕੀਨ ਹੁੰਦੇ ਆ।
ਠੀਕ ਹੈ ਜੀ। ਹਾਂਜੀ
ਹਾਂਜੀ ਵੀਰੇ, ਤੇ ਬਾਕੀ ਫਾਈਬਰ ਵਗੈਰਾ ਸਾਰਾ ਕੁਝ, ਡੈਕ ਵਗੈਰਾ, ਟਾਇਰ ਵਗੈਰਾ ਨਵੇਂ, ਸ਼ੀਟ ਵਗੈਰਾ ਨਵੀਂ, ਸਾਰਾ ਕੁਝ ਵੀਰੇ।
ਹਾਂਜੀ, ਠੀਕ ਹੈ ਜੀ।
ਹਾਂਜੀ ਬਾਈ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਫੁੱਲ ਮੋਡੀਫਾਈ ਕੀਤਾ ਹੋਇਆ ਟਰੈਕਟਰ ਹੈ। ਮਾਡਲ ਇਹ ਤਾਂ ਇਹ ਕਿੰਨੇ ਆ ਗਿਆ ਸੀ?
ਅਠਾਸੀ ਮਾਡਲ ਆ,
ਅਠਾਸੀ। ਤੇ ਰੇਟ
ਰੇਟ ਇੱਕ ਲੱਖ ਪਚਾਨਵੇਂ ਹਜ਼ਾਰ
ਖਿੱਚ ਕੇ ਕੀਤਾ ਹੈ
ਖਿੱਚ ਕੇ ਸਿਰਫ ਬਸ ਇੱਕ ਪਚਾਨਵੇਂ ਦਾ ਵੀਰੇ।
ਇੱਕ ਪਚਾਨਵੇਂ ਦਾ। ਲਓ ਵੀ ਮਿੱਤਰੋ, ਇੱਕ ਲੱਖ ਪਚਾਨਵੇਂ ਹਜ਼ਾਰ ਦਾ ਫੁੱਲ ਮੋਡੀਫਾਈ ਕੀਤਾ ਫੋਰ ਟਰੈਕਟਰ ਤੁਸੀਂ ਹੁਣ ਲਿਜਾ ਸਕਦੇ ਹੋ ਨਿੱਕੇ ਬਾਈ ਕੋਲੋਂ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਅਰਜਨ ਛੇ ਸੌ ਪੰਜ, ਇਹਦੇ ਬਾਰੇ ਦੱਸੀ ਬਾਈ।
ਛੇ ਸੌ ਪੰਜ, ਇਹ ਮਾਡਲ ਦੋ ਹਜ਼ਾਰ ਦਸ ਆ, ਟਾਇਰਾਂ ਦੀ ਕੰਡੀਸ਼ਨ ਪਚਾਸੀ ਤੋਂ ਨੱਬੇ ਪਰਸੈਂਟ ਗੁੱਡੀਅਰ ਕੰਪਨੀ ਦੇ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਵੀਰੇ, ਚਾਰੋਂ ਪੰਜਾਬ ਦਾ ਨੰਬਰ ਆ।
ਠੀਕ ਹੈ ਜੀ।
ਹਾਂਜੀ ਵੀਰੇ, ਫਾਈਬਰ ਵਗੈਰਾ ਸਾਰਾ ਫੁੱਲ ਗਾਰੰਟੀ ਬਾਈ ਯਾਰ, ਪੰਜਾਂ ਚ ਰੀਜਨਲ ਸਾਰਾ ਸਾਰਾ ਰੀਜਨਲ ਆ ਵੀਰੇ,
ਪੰਜਾਬ ਦਾ ਨੰਬਰ, ਇੰਜਨ ਗੇਅਰ ਦਾ ਫੁੱਲ ਗਾਰੰਟੀ, ਤੇ ਰੰਗ ਪੇਂਟ ਦਾ ਸਾਰਾ ਰੀਜਨਲ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਫਸਟ ਓਨਰ।
ਫਸਟ ਓਨਰ ਆ। ਹਾਂਜੀ ਬਾਈ, ਰੇਟ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ ਇਹਦਾ ਵੀਰੇ, ਡਿਮਾਂਡ ਆ।
ਠੀਕ ਹੈ। ਡਿਮਾਂਡ ਹੈ। ਤੇ ਦੇਣਾ ਕਿੰਨੇ ਦਾ?
ਦੇ ਦਾਂਗੇ ਆਪਾਂ ਤਿੰਨ ਲੱਖ ਪੰਤਾਲੀ ਹਜ਼ਾਰ।
ਤਿੰਨ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਆ ਗਿਆ ਪਚਾਨਵੇਂ ਸੌ ਮੈਸੀ ਜੀ। ਬਾਈ ਦੱਸੀ ਨਿੱਕੇ ਇਹਦੇ ਬਾਰੇ।
ਪਚਾਨਵੇਂ ਸੌ ਮੈਸੀ ਆ ਵੀਰੇ, ਫਸਟ ਓਨਰ ਹੈ ਵੀ ਟਰੈਕਟਰ, ਨਗਦ ਕੈਸ਼ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨਾਲ ਦੇ ਟਾਇਰ ਵਗੈਰਾ
ਨਾਲ ਦੇ ਟਾਇਰ ਕਿੰਨੇ ਕੁ ਪੈਸੇ ਪਏ ਨੇ?
ਮੰਨ ਲਓ ਵੀ ਪਚਾਸੀ ਪੈਸੇ ਹੈਗੇ ਆ।
ਪਚਾਸੀ ਪੈਸੇ ਹੈਗੇ ਆ।
ਹਾਂਜੀ ਵੀਰੇ, ਫਾਈਬਰ ਸਾਰਾ ਕੁਛ ਲੱਗਾ ਵੀਰੇ ਟੋਟਲ, ਜਿੱਦਾਂ ਦਾ ਟਰੈਕਟਰ ਦੱਸਦਾ ਸਾਰਾ ਸ਼ੀਲਡ ਆ ਟਰੈਕਟਰ, ਕਿਤੇ ਕਲਮ ਨਹੀਂ ਲੱਗੀ, ਕਿਤੇ ਉਹ ਖੁੱਲਾ ਨਹੀਂ ਹਜੇ ਤੱਕ।
ਕਨੋਪੀ ਵਗੈਰਾ, ਸਾਊਂਡ ਸਿਸਟਮ। ਠੀਕ ਹੈ ਜੀ। ਹਾਂ ਜੀ, ਕਿਤੋਂ ਖੁੱਲਾ ਨਹੀਂ।
ਹਾਂਜੀ ਵੀਰੇ, ਫੁੱਲ ਗਾਰੰਟੀ ਵੀਰੇ, ਟਰਬੋ ਵਾਲਾ।
ਤੇ ਇੰਜਨ ਗੇਅਰ ਪੱਖੋਂ? ਇੰਜਨ ਗੇਅਰ ਪੱਖੋਂ ਟਰਬੋ ਵਾਲਾ।
ਹਾਂਜੀ ਵੀਰੇ,
ਠੀਕ ਹੈ, ਟਰਬੋ ਵਾਲਾ ਇੰਜਨ ਗੇਅਰ ਵੱਲੋਂ ਫੁੱਲ ਗਾਰੰਟੀ ਹੈ ਬਾਈ।
ਹਾਂਜੀ ਵੀਰੇ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਖੁੱਲੇ ਪਲੇਟਫਾਰਮ 'ਚ।
ਹਾਂਜੀ ਵੀਰੇ।
ਤੇ ਮਾਡਲ ਹੈ
ਮਾਡਲ ਹੈਗਾ ਅਠਾਰਾਂ ਵੀਰੇ, ਰੇਟ ਚਾਰ ਪਚਾਨਵੇਂ।
ਤੇ ਰੇਟ ਚਾਰ ਪਚਾਨਵੇਂ।
ਹਾਂਜੀ ਵੀਰੇ, ਦੇ ਦਾਂਗੇ ਟਰੈਕਟਰ ਇਹ ਆਪਾਂ ਵੀਰੇ ਚਾਰ ਲੱਖ ਤੇ ਪਝੱਤਰ ਹਜ਼ਾਰ ਦਾ।
ਦੇਣਾ ਕਿੰਨੇ ਦਾ? ਚਾਰ ਲੱਖ ਪਚੱਤਰ ਦਾ।
ਹਾਂ
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ।
ਹਾਂ
ਲਓ ਵੀ ਮਿੱਤਰੋ, ਅੱਗੇ ਆ ਗਿਆ ਅੱਠ ਸੌ ਪਚਵੰਜਾ, ਇਹਦੇ ਬਾਰੇ ਦੱਸੀ ਬਾਈ।
ਅੱਠ ਸੌ ਬਵੰਜਾ ਵੀਰੇ, ਇਹ ਉੱਨੀ ਮਾਡਲ ਆ, ਨਾਲ ਦੇ ਟਾਇਰ ਵਗੈਰਾ ਸਾਰਾ ਸ਼ੀਲਡ ਆ ਟਰੈਕਟਰ, ਸੋਲਾਂ ਦੇ ਟਾਇਰਾਂ ਵਿੱਚ, ਹੱਥ ਦੇ ਕਲੱਚ ਵਾਲਾ।
ਹਾਂਜੀ, ਸਾਰਾ ਸੀਲਡ ਹੈ। ਠੀਕ ਹੈ ਜੀ। ਹੱਥ ਦੇ ਕਲੱਚ ਵਾਲਾ ਕਿਵੇਂ?
ਹਾਂਜੀ,
ਸਾਈਡ ਕਲੱਚ ਵਾਲਾ?
ਸਾਈਡ ਕਲੱਚ ਵਾਲਾ।
ਠੀਕ ਹੈ ਜੀ, ਸਾਈਡ ਕਲੱਚ ਵਾਲਾ ਆ ਗਿਆ।
ਹਾਂਜੀ ਵੀਰੇ, ਬਾਕੀ ਸਾਰਾ ਕੁਝ ਫਾਈਬਰ ਵਗੈਰਾ ਲੱਗਾ ਵੀਰੇ, ਕੱਲੇ ਮੂਹਰਲੇ ਟਾਇਰ ਵਗੈਰਾ ਚੇਂਜ ਕੀਤੇ ਮੈਂ, ਉਹ ਵੀ ਵੱਡੇ ਰੇਡੀ ਪਾਏ ਵੇ ਸੀਗੇ ਰੇਡੀਅਲ ਦੇ।
ਸਾਊਂਡ ਸਿਸਟਮ ਹੈ ਵੀ ਲੱਗਿਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ, ਬਾਕੀ ਨਾਲ ਦੇ ਆ, ਫੁੱਲ ਗਾਰੰਟੀ ਆ ਬਾਈ ਯਾਰ, ਸਾਰਾ ਰੀਜਨਲ ਆ ਵੀਰੇ, ਸ਼ੀਲਡ।
ਤੇ ਇੰਜਨ ਗੇਅਰ ਦਾ ਕਿਵੇਂ ਆ? ਤੇ ਰੰਗ ਪੇਂਟ ਦਾ? ਸਾਰਾ ਰੀਜਨਲ ਹੈ।
ਹਾਂਜੀ,
ਰੰਗ ਪੇਂਟ ਦਾ ਵੀ ਸਾਰਾ ਰੀਜਨਲ ਹੈ ਬਾਈ। ਡਬਲ ਡਿਸਟ੍ਰੀਬਿਊਟਰ ਚ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਗਰੈਟਾ ਤੇ ਟੇਪ ਵਗੈਰਾ ਚੜੀ ਹੋਈ ਆ। ਤੇ ਮਾਡਲ ਕਿੰਨੇ ਆ ਗਿਆ ਇਹ?
ਮਾਡਲ ਉੱਨੀ ਵੀਰੇ।
ਉੱਨੀ ਉੱਨੀ ਮਾਡਲ ਦਾ ਰੇਟ?
ਹਾਂਜੀ, ਰੇਟ ਇਹਦਾ ਸਵਾ ਛੇ ਲੱਖ ਰੁਪਈਆ ਮੰਗਦੇ ਆ ਵੀਰੇ, ਤੇ ਛੇ ਲੱਖ ਦਾ ਰੇਟਰ ਦੇ ਦਾਂ।
ਹਾਂਜੀ, ਛੇ ਲੱਖ ਦਾ ਪੂਰੇ ਦਾ ਟਰੈਕਟਰ ਮਿੱਤਰੋ ਇਹ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਬਾਈ ਕਹਿੰਦਾ ਰੀਜਨਲ ਹੈ।
ਹਾਂਜੀ,
ਮੂਹਰੇ ਆ ਗਿਆ ਸੱਠ ਫਾਰਮ, ਇਹਦੇ ਬਾਰੇ ਦੱਸੀ ਬਾਈ।
ਇਹ ਇਹ ਦੋ ਹਜ਼ਾਰ ਦਸ ਮਾਡਲ ਆ ਵੀਰੇ, ਪੰਜਾਬ ਦਾ ਨੰਬਰ ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ, ਸਾਰਾ ਟਰੈਕਟਰ ਰੀਜਨਲ ਆ ਵੀਰੇ, ਫੁੱਲ ਗਾਰੰਟੀ ਆ ਇੰਜਨ ਗੇਅਰ ਦੀ ਵੀ ਆਪਣੀ।
ਇੰਜਨ ਗੇਅਰ ਦਾ? ਠੀਕ ਹੈ ਜੀ।
ਹਾਂਜੀ, ਟਾਇਰ ਮੰਨ ਲਓ ਵੀਰੇ ਸੱਠ ਪੈਂਹਠ ਪਰਸੈਂਟ ਮੰਨ ਲਓ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ? ਠੀਕ ਹੈ, ਸੱਠ ਪੈਂਹਠ ਪੈਸੇ ਟਾਇਰ ਪਏ ਨੇ ਮਿੱਤਰੋ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਰੰਗ ਪੇਂਟ ਦਾ?
ਰੰਗ ਪੇਂਟ ਦਾ ਸਾਰਾ ਰੀਜਨਲ ਆ, ਸਰਕਾਰੀ ਨੰਬਰ ਪਲੇਟਾਂ ਵੀਰੇ।
ਠੀਕ ਹੈ ਜੀ,
ਹਾਂਜੀ, ਫੁੱਲ ਗਾਰੰਟੀ ਆ ਟਰੈਕਟਰ ਦੀ।
ਫੁੱਲ ਗਾਰੰਟੀ ਹੈ।
ਹਾਂਜੀ,
ਤੇ ਟਰੈਕਟਰ ਦੇਖ ਸਕਦੇ ਹੋ ਸਿੰਪਲ ਕੱਪੜੇ ਵਾਲੀ ਛਤਰੀ 'ਚ। ਤੇ ਮਾਡਲ ਕਿੰਨੇ ਆ ਗਿਆ?
ਮਾਡਲ ਦੋ ਹਜ਼ਾਰ ਦਸ ਆ, ਰੇਟ ਦੋ ਲੱਖ ਪਚਾਸੀ ਹਜ਼ਾਰ ਰੁਪਈਆ ਵੀਰੇ,
ਤੇ ਰੇਟ? ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ। ਮੌਕੇ ਤੇ
ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰੇ।
ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ।
ਹਾਂਜੀ ਵੀਰੇ।
ਆਜੋ ਬਾਈ, ਨਿੱਕੇ ਨਾਲ ਕਰਦੇ ਹਾਂ ਗੱਲ, ਆਜੋ ਕਿਰਾ। ਇਸ ਤੋਂ ਇਲਾਵਾ ਨਿੱਕੇ ਹੋਰ ਵੀ?
ਹੋਰ ਵੀਰੇ ਫੋਰਡ ਮੋਡੀਫਾਈ ਕਰਦੇ ਆਪਾਂ, ਜਿਹੜੇ ਬੰਦੇ ਨੇ ਵੀ ਕਰਾਉਣਾ ਹੋਵੇ ਇੱਕ ਲੱਖ ਪਚਾਨਵੇਂ ਹਜ਼ਾਰ ਤੋਂ ਸਟਾਰਟਿੰਗ ਹੁੰਦੇ ਆ।
ਠੀਕ ਹੈ ਜੀ,
ਹਾਂਜੀ ਵੀਰੇ, ਬਾਕੀ ਕੋਈ ਵੀ ਟਰੈਕਟਰ ਹੋਵੇ ਆਪਣੀ ਫੁੱਲ ਗਾਰੰਟੀ ਵਾਲਾ ਟਰੈਕਟਰ, ਉਹ ਬੇਸ਼ੱਕ ਦੀ ਜਿੰਨੇ ਟਾਈਮ ਬਾਅਦ ਮਰਜ਼ੀ ਆਪਣੇ ਘਰ ਛੱਡ ਜਿਓ ਜੇ ਨਾ ਚੰਗਾ ਲੱਗੇ।
ਠੀਕ ਹੈ ਜੀ।
ਹਾਂਜੀ ਵੀਰੇ, ਫੁੱਲ ਗਾਰੰਟੀ ਹੋਊਗੀ ਵੀਰੇ ਯਾਰ।
ਇੰਜਨ ਗੇਅਰ ਦੇ ਵੀ ਉਨੀ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਰੋਡੇ ਪਿੰਡ ਆ, ਮੋਗਾ ਜ਼ਿਲ੍ਹਾ, ਬਾਘੇ ਪੁਰਾਣੇ ਦੇ ਬਿਲਕੁਲ ਨਾਲ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰੇ, ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ, ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਮੋਬਾਈਲ ਨੰਬਰ ਕਿੰਨਾ ਬਾਈ?
ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਉਹਦਾ ਫੁੱਲ ਮਾਨਤਾਨ ਹੋਰ ਕਰਾਂਗੇ ਆਪਾਂ ਸਾਰੇ ਟਰੈਕਟਰਾਂ 'ਚ ਵੀਰੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਨਿੱਕੇ ਜਾਣਕਾਰੀ ਦੇਣ ਲਈ।
ਹਾਂਜੀ, ਓਕੇ ਵੀਰੇ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।